ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਆ, ਸਾਰੇ ਹੀ ਕਹਿੰਦੇ ਆ, ਮੈਂ ਵੀ ਕਹਿੰਦੀ ਆ ਕਿ ਕੁਦਰਤ ਨੇ ਸਾਨੂੰ ਰਿਸ਼ਤੇ ਜੋ ਦਿੱਤੇ ਨੇ, ਇੱਕ ਗਿਫਟ ਹੀ ਦਿੱਤੇ ਆ। ਗਿਫਟ ਮਤਲਬ ਤਾਂ ਸਮਝ ਲਓ ਕਿ ਪਤਾ ਨਹੀਂਗਾ, ਜਿਹੜੀ ਚੀਜ਼ ਸੋਚ ਸਮਝ ਕੇ ਲਈ ਜਾਵੇ ਉਹ ਆਪਾਂ ਨੂੰ ਪਤਾ ਕਿੱਥੇ ਫਾਇਦਾ ਕਿੱਥੇ ਨੁਕਸਾਨ ਕਰਦੀ ਆ, ਪਰ ਜਿੱਥੇ ਪਤਾ ਨਹੀਂ ਨਾ, ਉਹ ਇੱਕ ਗਿਫਟ ਹੀ ਆ। ਕੁਦਰਤ ਨੇ ਸਾਨੂੰ ਗਿਫਟ ਦਿੱਤਾ, ਮਾਤਾ ਪਿਤਾ ਦਿੱਤੇ, ਹਨਾ? ਕਿੱਦਾਂ ਦੇ ਦਿੱਤੇ ਪੁੱਛੇ ਥੋੜਾ ਸੁਭਾਅ ਥੋੜਾ ਹੀ ਆ, ਤਾਂ ਫਿਰ ਹੁਣ ਗਿਫਟ ਖੋਲੋ, ਵਿੱਚੋਂ ਕੀ ਨਿਕਲਣਾ? ਚੰਗੇ ਹੀ ਦਿੱਤੇ ਆ, ਕੁਝ ਸੋਚ ਕੇ ਹੀ ਦਿੱਤੇ ਆ। ਪਰ ਰਿਸ਼ਤੇ ਜੋ ਨੇ, ਜਦੋਂ ਮੁਸੀਬਤ ਤੇ ਟਾਈਮ ਤੇ ਕੰਮ ਨਾ ਆਉਣ ਜਾਂ ਸਾਡੇ ਨਾਲ ਨਾ ਖੜਨ, ਤਾਂ ਫਿਰ ਇਹਦਾ ਮਤਲਬ ਕੀ ਆ? ਕਿਤੇ ਨਾ ਕਿਤੇ ਜਾਂ ਤਾਂ ਸਾਡੇ ਸਟਾਰ ਖਰਾਬ ਹੈ ਜਾਂ ਉਹਨਾਂ ਦੇ ਜੋ ਸਾਡੇ ਨਾਲ ਨਹੀਂ ਖੜੇ, ਜਾਂ ਸਾਨੂੰ ਕੁਝ ਕੁਦਰਤ ਸਿਖਾਉਣਾ ਚਾਹੁੰਦੀ ਹੈ, ਕੁਝ ਦਿਖਾਉਣਾ ਚਾਹੁੰਦੀ ਹੈ। ਇੱਕ ਗੱਲ ਮੈਂ ਕਿਸੇ ਦੀ ਪੜ੍ਹੀ ਸੀ, ਵਧੀਆ ਸੀ, ਵਧੀਆ ਲੱਗੀ। ਕਹਿੰਦੇ ਕਿਸੇ ਨੇ ਕਿਸੇ ਨੂੰ ਪੁੱਛਿਆ ਕਿ ਕੌਣ ਆਪਣਾ ਹੈ ਤੇ ਕੌਣ ਬੇਗਾਨਾ। ਕਹਿੰਦੇ ਜਦੋਂ ਵਕਤ ਚੱਲਦਾ ਹੈ ਨਾ, ਉਦੋਂ ਪਤਾ ਤੇ ਲੱਗ ਜਾਂਦਾ ਆਪਣਾ ਬੇਗਾਨਾ ਕੌਣ ਹੈ, ਪਰ ਜਿਹਦਾ ਵਕਤ ਚੱਲ ਰਿਹਾ ਹੈ, ਜਿਹਦਾ ਟਾਈਮ ਚੱਲ ਰਿਹਾ ਹੈ, ਜਿਹਦੇ ਸਿਤਾਰੇ ਚੱਲ ਰਹੇ ਆ, ਜਿਹਦੇ ਵਕਤ ਅਨੁਸਾਰ ਸਭ ਕਦਰ ਪੈ ਰਹੀ ਹੈ, ਉਹਦਾ ਹੀ ਸਾਰਾ ਆਪਣਾ ਹੈ। ਮਤਲਬ ਵਕਤ ਹੀ ਆਪਣਾ ਅਸਲ 'ਚ, ਕਿਉਂਕਿ ਵਕਤ ਚੱਲਣ ਤੇ ਹੀ, ਵਕਤ ਪੈਣ ਤੇ ਵੀ ਤੇ ਵਕਤ ਚੱਲਣ ਤੇ ਵੀ ਪਤਾ ਚੱਲ ਜਾਂਦਾ ਕੌਣ ਹੈ। ਪਰ ਇਹ ਗੱਲ ਅਲੱਗ ਹੈ ਕਿ ਜਦੋਂ ਵਕਤ ਚੱਲ ਰਿਹਾ ਹੋਵੇ ਉਦੋਂ ਸਾਰਾ ਕੁਝ ਆਲੇ ਦੁਆਲੇ ਲਿਬੜਿਆ ਰਹਿੰਦਾ, ਤੇ ਜਦੋਂ ਵਕਤ ਪੈ ਜਾਵੇ ਤੇ ਉਦੋਂ ਸਾਰਾ ਕੁਝ ਆਲੇ ਦੁਆਲੇ ਤੋਂ ਖਿੰਡ ਜਾਂਦਾ। ਗੱਲ ਫਿਰ ਉਹੀ ਗੱਲ ਵਕਤ ਤੇ ਆ ਕੇ ਮੁੱਕਦੀ ਆ। ਤੇ ਗੱਲ ਆਪਾਂ ਵਕਤ ਦੀ ਹੀ ਕਰਦੇ ਸੀ, ਆਪਣਿਆਂ ਦੀ ਕਰਦੇ ਸੀ, ਵਕਤ ਪੈਣ ਦੀ ਕਰਦੇ ਸੀ। ਪਰ ਗੱਲ ਇਹ ਵੀ ਦੇਖਣੀ ਚਾਹੀਦੀ ਹੈ ਕਿ ਅਸੀਂ ਕਦੋਂ ਕਿਸ ਟਾਈਮ ਤੇ ਕਿਸ ਨਾਲ ਸੀ। ਬੜੀ ਉਮੀਦ ਹੁੰਦੀ ਹੈ ਸਾਨੂੰ ਆਪਣਿਆਂ ਤੋਂ। ਕਈ ਵਾਰੀ ਅਸੀਂ ਕਹਿ ਦਿੰਦੇ ਹਾਂ, ਲੈ ਬੜਾ ਸਾਡੇ ਆਹ ਰਿਸ਼ਤੇਦਾਰ ਤੋਂ ਸਾਡੇ ਲਈ ਕੀ ਕੀਤਾ। ਤੁਸੀਂ ਦੇਖੋ, ਅਗਰ ਤੁਸੀਂ ਉਹਨਾਂ ਦੀ ਜਗ੍ਹਾ ਤੇ ਹੁੰਦੇ ਤਾਂ ਕੀ ਕਰਦੇ? ਜਾਂ ਤੁਹਾਡੇ ਤੋਂ ਵੀ ਕੁਝ ਰਿਸ਼ਤੇਦਾਰ ਇਦਾਂ ਦੇ ਹੋਣਗੇ ਕਿ ਜਿਨ੍ਹਾਂ ਨੂੰ ਤੁਹਾਡੀ ਜ਼ਰੂਰਤ ਹੋਊਗੀ, ਤੇ ਉਹਨਾਂ ਲਈ ਤੁਸੀਂ ਕੀ ਕਰ ਦਿੱਤਾ, ਜਾਂ ਤੁਸੀਂ ਕਿਸੇ ਦੇ ਲਈ ਕੀ। ਜਿੱਦਾਂ ਮੰਨ ਲਓ ਕਿ ਅਸੀਂ ਕਈ ਵਾਰੀ ਸੋਚ ਲੈਂਦੇ ਆ ਆਪਣੇ ਆਪਣੇ ਜੀਵਨ ਸਾਥੀ ਨੂੰ ਕਿ ਤੁਸੀਂ ਆਹ ਚੀਜ਼ ਲੈ ਕੇ ਆਓ। ਕਦੇ ਆਪਣੇ ਭੈਣ ਭਾਈ ਤੋਂ ਵੀ ਤੁਸੀਂ ਸੋਚੋ ਕਿ ਅਗਰ ਤੁਹਾਡੀ ਭੈਣ ਆ ਕੇ ਤੁਹਾਨੂੰ ਇਹ ਕਵੇ ਕਿ ਮੇਰੇ ਸਹੁਰੇ ਇਦਾਂ ਮੰਗਦੇ ਆ, ਉਹਨਾਂ ਨੂੰ ਚਾਹੀਦੀ ਆ, ਤੁਸੀਂ ਦੇ ਪਾਓਗੇ? ਕਈ ਵਾਰੀ ਹਾਲਾਤ ਇਦਾਂ ਦੇ ਨਹੀਂ ਹੁੰਦੇ ਦੇਣ ਦੇ, ਤੇ ਕਿੱਦਾਂ ਆਪਾਂ ਮੂੰਹ ਅੱਡ ਕੇ ਆਪਣੀ ਜੀਵਨ ਸਾਥੀ ਨੂੰ ਜਾਂ ਪਤਨੀ ਨੂੰ ਕਹਿ ਦਿੰਦੇ ਆ ਕਿ ਤੂੰ ਇੱਥੋਂ ਆ ਲੈ ਕੇ ਆਓ, ਤਾਂ ਇਹ ਇਦਾਂ। ਕਿੰਨਾ ਔਖਾ ਹੈ ਮੇਰੇ ਹਿਸਾਬ ਨਾਲ, ਕਿੰਨਾ ਔਖਾ ਹੈ ਕਿ ਔਖੇ ਹੋ ਕੇ ਕੋਈ ਚੀਜ਼ ਦਾ ਕਰਨਾ। ਕਰ ਦੇਣਗੇ, ਕਰ ਦੇਣਗੇ, ਕਰ ਦਿੰਦੇ ਆ, ਕਿਉਂਕਿ ਧੀਆਂ ਪੁੱਤਾਂ ਤੋਂ ਉੱਤੇ ਤਾਂ ਹਰ ਕਿਸੇ ਲਈ ਕੁਝ ਵੀ ਨਹੀਂ ਹੈ। ਪਰ ਕਿਸੇ ਨੂੰ ਘੁਣ ਵਾਂਗੂ ਵੱਢ ਵੱਢ ਕੇ ਖਾਣਾ ਕਿੱਧਰ ਦਾ ਚੰਗਾ ਕਰਮ ਹੈ?
ਭਾਵੇਂ ਉਹ ਧੀ ਹੈ ਤੇ ਭਾਵੇਂ ਉਹ ਪੁੱਤ ਹੈ। ਜਦੋਂ ਤੁਸੀਂ ਫਾਇਦੇ ਲਈ ਆਪਣੀ ਸੋਚ ਦੇ ਵਿੱਚ, ਆਪਣੇ ਦਿਮਾਗ 'ਚ ਕਿਸੇ ਚੀਜ਼ ਦਾ ਫਾਇਦਾ ਰੱਖ ਕੇ ਕਿਸੇ ਰਿਸ਼ਤੇ ਨੂੰ ਨਿਭਾਉਂਦੇ ਹੋ, ਤਾਂ ਉਹ ਕਿੱਧਰ ਦਾ ਚੰਗਾ ਕਰਮ ਹੈ? ਫਿਰ ਅਸੀਂ ਕਹਿੰਦੇ ਹਾਂ, ਅਸੀਂ ਜੀ ਕਿਸੇ ਦਾ ਨੁਕਸਾਨ ਨਹੀਂ ਕੀਤਾ, ਅਸੀਂ ਤੇ ਇੰਨਾ ਕੁਛ ਕਰਦੇ ਹਾਂ, ਇੰਨਾ ਰੱਬ ਦਾ ਨਾਂ ਲੈਂਦੇ ਹਾਂ, ਰੱਬ ਨੂੰ ਅਸੀਂ ਰਿਸ਼ਵਤ ਦੇ ਰਹੇ ਹਾਂ ਰੋਜ਼ ਸਵੇਰੇ ਉੱਠ ਕੇ, ਰੋਜ਼ ਦੁਪਹਿਰ ਨੂੰ, ਸ਼ਾਮ ਨੂੰ। ਫਿਰ ਕਈ ਲੋਕ, ਰਿਸ਼ਵਤ ਥੋੜ੍ਹਾ ਹੀ ਹੈ, ਇਹ ਤੇ ਸਾਨੂੰ ਕਰਨਾ ਚਾਹੀਦਾ। ਕਿਉਂ ਕਰਨਾ ਚਾਹੀਦਾ? ਦੱਸੋ ਕੀ ਕਰਨਾ ਚਾਹੀਦਾ? ਪਹਿਲੀ ਗੱਲ ਤਾਂ ਕਰਮ ਇਨਸਾਨ ਨੂੰ ਅੱਛੇ ਰੱਖਣੇ ਚਾਹੀਦੇ ਆ ਤੇ ਆਪਣੇ ਅੰਦਰ ਝਾਤੀ ਮਾਰ ਕੇ ਆਪਣੇ ਆਪ ਦੀ ਪਰਖ ਕਰਨੀ ਚਾਹੀਦੀ ਹੈ, ਕਿਉਂਕਿ ਉਹ ਤੇ ਆਪਣੇ ਅੰਦਰ ਹੀ ਹੈ। ਦੂਜੀ ਗੱਲ, ਜੋ ਤੁਸੀਂ ਕਰਮ ਕਰ ਰਹੇ ਹੋ, ਜੋ ਤੁਸੀਂ ਸੋਚ ਰੱਖੀ ਹੋਈ ਹੈ, ਇਹ ਤੁਹਾਨੂੰ ਕੁਦਰਤ ਨੇ ਦਿੱਤੀ ਹੈ। ਕੀ ਵੱਡੀ ਗੱਲ ਹੈ ਜੀ ਤੁਸੀਂ ਕਿਸੇ ਦਾ ਚੰਗਾ ਕਰ ਰਹੇ ਹੋ? ਕੀ ਵੱਡੀ ਗੱਲ ਹੈ ਤੁਸੀਂ ਕਿਸੇ ਦੇ ਲਈ ਕਿਸੇ ਦਾ ਭਲਾ ਕੀਤਾ? ਤੁਸੀਂ ਨਹੀਂ ਕੀਤਾ, ਕੁਦਰਤ ਨੇ ਹੀਲਾ ਵਸੀਲਾ ਬਣਾਇਆ ਹੈ, ਬਣਾਇਆ ਹੈ ਨਾ। ਪਰ ਜੋ ਅਸੀਂ ਸੋਚਿਆ ਹੈ, ਜੋ ਅਸੀਂ ਪਲੈਨਿੰਗ ਕੀਤੀ ਹੈ, ਉਹ ਅਸੀਂ ਦਿਮਾਗ ਦੇ ਘੋੜੇ ਭਜਾ ਕੇ ਆਪਣੇ ਫਾਇਦੇ ਲਈ ਕੀਤੀ ਹੈ। ਕਿਹੜਾ ਫਾਇਦਾ? ਕਿਹੜਾ ਫਾਇਦਾ ਜੋ ਦੁਨੀਆਦਾਰੀ 'ਚ ਹੈ ਸਾਡੇ ਲਈ? ਅੱਗੇ ਇਹ ਫਾਇਦੇ ਨੁਕਸਾਨ ਨਹੀਂ ਜਾਣੇ। ਇਹ ਘਰ ਮਕਾਨ, ਇਹ ਗੱਡੀਆਂ, ਇਹ ਪ੍ਰਾਪਰਟੀਆਂ, ਇਹ ਸਾਡੇ ਕਰਮ ਨੇ। ਇਹ ਸਾਨੂੰ ਇਹ ਨਹੀਂ ਕਿ ਅਸੀਂ ਬੜੇ ਅੱਛੇ ਕਰਮ ਕੀਤੇ ਆ ਤੇ ਸਾਨੂੰ ਬੜੇ ਵਧੀਆ ਵਧੀਆ ਗੱਡੀਆਂ ਮਿਲ ਰਹੀਆਂ ਨੇ, ਬੜਾ ਅੱਛਾ। ਇਹ ਤੁਹਾਡੇ ਸਟਾਰ ਨੇ ਜੋ ਤੁਹਾਨੂੰ ਮਿਲ ਰਿਹਾ, ਤੁਹਾਡੀ ਮਿਹਨਤ ਨੂੰ ਫਲ। ਤੁਸੀਂ ਇੱਕ ਬੂਟਾ ਕੁਦਰਤ ਨੇ ਲਾਇਆ, ਉਹਨੂੰ ਫਲ ਅੱਛੇ ਲੱਗੇ ਆ, ਲਾਉਣ ਵਾਲਾ ਵੀ ਉਹੀ ਆ। ਉਹ ਕੌਣ? ਜੋ ਤੁਹਾਡੀ ਮਿਹਨਤ ਤੇ ਤੁਹਾਡੀ ਸੋਚ ਦੇ ਅੰਦਰ ਇਹ ਚੀਜ਼ ਰੱਖਣ ਵਾਲਾ ਹੈ। ਨਹੀਂ, ਮੈਂ ਇੱਕ ਜਗ੍ਹਾ ਪੜ੍ਹਿਆ, ਪੜ੍ਹਿਆ ਨਹੀਂ ਆ, ਜਿੱਦਾਂ ਹੁਣ ਮੈਂ ਤੁਹਾਨੂੰ ਕਲੀਅਰ ਦੱਸਾਂ, ਜਦੋਂ ਆਪਾਂ ਆਪਣੀ ਵੀਡੀਓ ਪਾਉਂਦੇ ਹਾਂ ਤਾਂ ਮੈਂ ਤੁਹਾਡੇ ਕੁਐਸਚਨ ਵੀ ਪੜ੍ਹਦੀ ਹਾਂ, ਤੁਹਾਡੇ ਜੋ ਕੁਐਸਚਨ ਨਹੀਂ, ਜੋ ਤੁਸੀਂ ਆਪਣੇ ਦਿੱਤੇ ਹੁੰਦੇ ਆ, ਹੈ ਨਾ, ਕਮੈਂਟ ਕੀਤੇ ਹੁੰਦੇ ਆ, ਮੈਂ ਸਾਰਿਆਂ ਦੇ ਕਮੈਂਟ ਪੜ੍ਹਦੀ ਹਾਂ। ਵਧੀਆ ਲੱਗਦਾ ਹੈ ਮੈਨੂੰ ਕਿ ਕੋਈ ਤੁਹਾਨੂੰ ਸੁਣਦਾ ਹੈ, ਹੈ ਨਾ। ਤੇ ਆਪਾਂ ਇੱਕ ਫੈਮਿਲੀ ਦੀ ਤਰ੍ਹਾਂ ਹੈ, ਆਪਾਂ ਜਾਣਦੇ ਹਾਂ। ਕਈ ਜਗ੍ਹਾ ਲਿਖਿਆ ਕਿ ਇਹ ਸਾਉਣ ਦਾ ਮਹੀਨਾ ਤੁਹਾਨੂੰ ਕਰ ਦੇਗਾ ਮਾਲਾ ਮਾਲ। ਕੀ ਹੋਣ ਵਾਲਾ ਸਾਉਣ 'ਚ? ਉੱਤੇ ਪਾਣੀ ਗਿਰਨ ਵਾਲਾ ਹੈ, ਪੈਸਾ ਗਿਰਨ ਵਾਲਾ ਹੈ, ਤੇ ਸਾਉਣ ਦੇ ਮਹੀਨੇ ਕੋਈ ਤੁਹਾਨੂੰ ਗੁਫਾ ਲੱਭਣ ਵਾਲੀ ਹੈ ਜਿਹਦੇ ਵਿੱਚ ਜਾ ਕੇ ਤੁਸੀਂ ਦਰਵਾਜ਼ਾ ਖੋਲ੍ਹ, ਕੀ ਮਾਲਾ ਮਾਲ ਕਰ ਦੂਗਾ? ਮੈਨੂੰ ਸਮਝ ਨਹੀਂ ਆਉਂਦੀ ਕਿ ਇੱਦਾਂ ਦੀਆਂ ਬੇਤੁਕੀਆਂ ਗੱਲਾਂ ਅਸੀਂ ਕਿੱਦਾਂ ਹਜ਼ਮ ਕਰਦੇ ਹਾਂ, ਕਿੱਦਾਂ ਅਸੀਂ ਪੜ੍ਹਦੇ ਹਾਂ, ਕਿੱਦਾਂ ਅਸੀਂ ਸੁਣਦੇ ਹਾਂ ਤੇ ਕਿੱਦਾਂ ਅਸੀਂ ਇਸ ਚੀਜ਼ ਨੂੰ ਮੰਨ ਵੀ ਲੈਂਦੇ ਹਾਂ। ਠੀਕ ਹੈ, ਸਾਉਣ ਦਾ ਮਹੀਨਾ ਹੈ, ਬਹੁਤ ਵਧੀਆ ਹੈ। ਕਿਉਂ? ਕਿਉਂਕਿ ਚੰਦਰ ਦੇ ਘਰ 'ਚ ਸੂਰਜ ਨੇ ਜਾਣਾ ਹੈ, ਵਧੀਆ। ਇਸ ਮਹੀਨੇ, ਸਾਵਣ ਦੇ ਮਹੀਨੇ ਪੂਜਾ ਕੀਤੀ ਜਾਂਦੀ ਹੈ ਸ਼ਿਵ ਜੀ ਦੀ। ਪੂਜਾ ਤੇ ਤੁਹਾਡੇ ਵਿਸ਼ਵਾਸ ਦੇ ਨਾਲ ਹੀ ਚੱਲਦੀ ਆ। ਆਪਣੇ ਵਿਸ਼ਵਾਸ, ਜਿੱਤ ਦਾ ਤੁਹਾਡਾ ਵਿਸ਼ਵਾਸ ਹੈ। ਜਿੱਦਾਂ ਆਪਾਂ ਕੱਲ੍ਹ ਗੱਲ ਕੀਤੀ ਸੀ ਕਿ ਧੰਨੇ ਭਗਤ ਨੇ ਪੱਥਰ ਚੋਂ ਕੱਢ ਲਿਆ, ਤੇ ਇਸੇ ਤਰ੍ਹਾਂ ਜਦੋਂ ਤੁਸੀਂ ਕਿਸੇ ਵੀ ਰੂਪ ਵਿੱਚ ਉਸ ਹਵਾ ਤੇ ਵਿਸ਼ਵਾਸ ਕਰਦੇ ਹੋ ਜਿਹਦੇ ਨਾਲ ਤੁਹਾਡੇ ਸਾਹ ਚੱਲਦੇ ਆ, ਉਹ ਕੁਦਰਤ ਹਵਾ 'ਚ ਹੀ ਹੈ ਤੇ ਉਹ ਵਿਸ਼ਵਾਸ ਹੀ ਤੁਹਾਡਾ ਜਿੱਤਦਾ, ਜਿੱਥੇ ਮਰਜ਼ੀ ਕਰ ਲਓ। ਬਿਲਕੁਲ ਕਿਸੇ ਨੂੰ ਕਿਸੇ ਤੇ ਆ ਤੇ ਕਿਸੇ ਨੂੰ ਕਿਸੇ ਤੇ ਆ, ਕਿਸੇ ਤੇ ਨਹੀਂ ਹੈ, ਉਹ ਅਸਲ ਵਿੱਚ ਇੱਕ ਹੀ ਹੈ ਤੇ ਉਹਦੇ ਅਲੱਗ-ਅਲੱਗ ਅਸੀਂ ਰੂਪ ਬਣਾ ਲਏ ਆ। ਤਾਂ ਇਹ ਥੋੜ੍ਹਾ ਮਤਲਬ ਹੈ ਕਿ ਇਸ ਮਹੀਨੇ ਆਹ ਰਾਸ਼ੀ ਵਾਲਿਆਂ ਲਈ ਮਤਲਬ ਇਹ ਮਾਲਾ ਮਾਲ ਹੋ ਜਾਓਗੇ ਤੁਸੀਂ, ਆਹ ਕਰ ਲਓਗੇ। ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਮੇਰੇ ਹਿਸਾਬ ਨਾਲ ਮੈਂ ਇੱਕ ਗੱਲ ਹੋਰ ਕਹੂੰਗੀ, ਆਪਾਂ ਇਹ ਨਹੀਂ ਕਹਿੰਦੇ ਕਿ ਕੋਈ ਗਲਤ ਕਰ ਰਿਹਾ, ਠੀਕ ਹੈ, ਅਗਲਾ ਵਿਊ ਲੈਣ ਲਈ ਕੁਝ ਵੀ ਕਹੂਗਾ, ਕੁਝ ਵੀ ਕਰੂਗਾ, ਪਰ ਬਿਨਾਂ ਤਰਕ ਤੇ ਬਿਨਾਂ ਸਿਰ ਪੈਰ ਤੋਂ ਕੀਤੀ ਗੱਲ ਨੂੰ ਤੁਸੀਂ ਕਿੰਨੀ ਦੇਰ ਗੱਡੀ ਚਲਾ ਲਓਗੇ? ਪਰ ਇੱਥੇ ਚੱਲਦੀ ਆ, ਚੱਲਦੀ ਆ ਜੀ। ਜਦੋਂ ਤੁਸੀਂ ਦੇਖੋ ਕਿ ਅਨਪੜ੍ਹ ਪਤਾ ਦੂਜੇ ਨੂੰ ਕਿਉਂ ਰੱਖਿਆ ਜਾਂਦਾ? ਤਾਂ ਕਿ ਉਹ ਤੁਹਾਨੂੰ ਨਾ ਸਮਝ ਸਕੇ। ਇਹ ਗੱਲ ਦਿਮਾਗ 'ਚ ਜ਼ਰੂਰ ਹੋਣੀ ਚਾਹੀਦੀ ਹੈ। ਅਨਪੜ੍ਹਤਾ ਇਸੇ ਹੀ ਕਰਕੇ ਆ ਕਿਉਂਕਿ ਅਸੀਂ ਨਹੀਂ ਸਮਝਦੇ ਕਿ ਸਾਨੂੰ ਕੋਈ ਸਮਝ ਸਕੇ, ਅਸੀਂ ਨਾ ਸਮਝਾਈਏ। ਪਰ ਜਦੋਂ ਤੁਸੀਂ ਸਮਝਦੇ ਹੋ ਚੀਜ਼ ਨੂੰ ਤਾਂ ਤੁਸੀਂ ਸਮਝਦਾਰ ਹੋ ਜਾਂਦੇ ਹੋ। ਠੀਕ, ਚਲੋ ਅੱਜ 10 ਜੁਲਾਈ 2025 ਦਿਨ ਵੀਰਵਾਰ ਦਾ ਹੈ, ਤਿਥੀ ਰਹੇਗੀ ਅੱਜ ਪੂਰਨਮਾਸ਼ੀ ਦੀ, ਯਾਨੀ ਅੱਜ ਦੀ ਜੋ ਪੂਰਨਮਾਸ਼ੀ ਦਾ ਦਿਨ ਹੈ, ਪੂਰਬ ਅਸਾੜਾ ਨਕਸ਼ਤਰ ਚੱਲੇਗਾ, ਹਾੜ ਮਹੀਨੇ ਦੇ ਸ਼ੁਕਲ ਪੱਖ ਦੀ ਪੂਰਨਮਾਸ਼ੀ ਤੇ ਨਾਲ ਪੂਰਨਮਾਸ਼ੀ ਤੇ ਅੱਜ ਜੋ ਜੁਲਾਈ ਦੇ ਮਹੀਨੇ 'ਚ ਗੁਰੂ ਪੂਰਨਿਮਾ ਕਿਹਾ ਗਿਆ। ਹੁਣ ਗੁਰੂ ਕੌਣ? ਜਿਹਨੇ ਸਾਨੂੰ ਜ਼ਿੰਦਗੀ 'ਚ ਇੱਕ ਸੇਧ ਦਿੱਤੀ। ਕਈ ਲੋਕ ਆਪਣੇ ਟੀਚਰ ਨੂੰ ਆਪਣੇ ਦਿੱਤੀ ਕਿਸੇ ਦੀ ਐਡਵਾਈਸ ਨਾਲ ਆਪਣਾ ਇੱਕ ਰਸਤਾ ਚੁਣਿਆ, ਆਪਣੀ ਜ਼ਿੰਦਗੀ ਬਣਾਈ, ਉਹ ਤੁਹਾਡਾ ਗੁਰੂ। ਗੁਰੂ ਜੋ ਤੁਹਾਨੂੰ ਮਾਰਗ ਦਰਸ਼ਨ ਦਿੰਦਾ, ਮਾਰਗ ਮਤਲਬ ਇੱਕ ਰਸਤਾ ਦੱਸਦਾ ਕਿ ਭਾਈ ਐਦਾਂ ਨਹੀਂ, ਐਦਾਂ ਕਰ ਤੇ ਐਂ ਹੋ ਜਾਏਗਾ, ਤੇ ਉਹ ਤੁਹਾਡੇ ਲਈ ਸ਼ੁਭ ਹੁੰਦਾ। ਗੁਰੂ ਮਤਲਬ ਤੁਹਾਨੂੰ ਇੱਕ ਗਿਆਨ ਦੇਣ ਵਾਲਾ, ਉਹ ਭਾਵੇਂ ਤੁਹਾਡਾ ਟੀਚਰ ਹੈ, ਭਾਵੇਂ ਮਾਤਾ ਪਿਤਾ। ਵੈਸੇ ਮਾਤਾ ਪਿਤਾ ਤੋਂ ਵੱਡਾ ਗੁਰੂ ਹੈ ਹੀ ਨਹੀਂ, ਜਿਹੜੇ ਤੁਹਾਨੂੰ ਜ਼ਿੰਦਗੀ 'ਚ ਚੱਲਣਾ ਸਿਖਾਉਂਦੇ ਆ। ਰਸਤੇ ਦੱਸਣ ਵਾਲੇ ਤੇ ਗੁਰੂ ਮਿਲ ਜਾਂਦੇ ਆ, ਪਰ ਚੱਲਣਾ ਸਿਖਾਉਣ ਵਾਲੇ ਗੁਰੂ ਨਹੀਂ ਮਿਲਦੇ। ਹਾਂ, ਇਹ ਗੱਲ ਹੈ ਕਿ ਗੁਰੂ ਜਿਹੜੇ ਰਸਤਾ ਵੀ ਦੱਸਦੇ ਆ ਜ਼ਿੰਦਗੀ 'ਚ ਸਹੀ ਰਸਤਾ, ਉਹ ਵੀ ਮਹਾਨ ਨੇ। ਤੇ ਜਿੱਥੋਂ ਵੀ ਤੁਸੀਂ ਸਿੱਖਿਆ ਲੈ ਕੇ, ਕੁਛ ਵੀ ਲੈ ਕੇ ਆਪਣੇ ਜ਼ਿੰਦਗੀ 'ਚ ਕੁਛ ਪਾਇਆ, ਕੁਛ ਕੀਤਾ ਤੇ ਉਸ ਨੂੰ ਤੁਸੀਂ ਬਲੈਸਡ ਮਹਿਸੂਸ ਕਰਦੇ ਹੋ, ਆਪਣੇ ਆਪ ਨੂੰ ਤੁਸੀਂ ਸੋਚਦੇ ਹੋ ਕਿ ਸਾਨੂੰ ਇਹ ਇੱਕ ਮਿਲਣਾ ਬੜੀ ਕੁਦਰਤ ਦੀ ਬਲੈਸਿੰਗ ਸੀ, ਤਾਂ ਉਹਨਾਂ ਨੂੰ ਅੱਜ ਗੁਰੂ ਪੂਰਨਿਮਾ ਤੇ ਜ਼ਰੂਰ ਮਿਲੋ, ਗੱਲ ਕਰੋ। ਕਿਤੇ ਦੂਰੋਂ ਤੁਸੀਂ ਤਾਂ ਉਹਨਾਂ ਦਾ ਨੰਬਰ ਵਗੈਰਾ ਲੈ ਕੇ ਗੱਲ ਤੇ ਆਸ਼ੀਰਵਾਦ ਲਓ, ਕਿਤੇ ਨੇੜਿਓਂ ਤੇ ਜ਼ਰੂਰ ਉਹਨਾਂ ਕੋਲ ਜਾ ਕੇ ਆਓ ਕਿ ਤੁਹਾਡੀ ਬੜੀ ਮਹੱਤਤਾ ਤੇ ਮਹਾਨਤਾ ਹੈ ਸਾਡੀ ਜ਼ਿੰਦਗੀ ਦੇ ਵਿੱਚ, ਤੁਸੀਂ ਸਾਨੂੰ ਆਹ ਰਸਤਾ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਜ਼ਰੂਰ ਅੱਖਾਂ ਬੰਦ ਕਰਕੇ ਉਹਨਾਂ ਨੂੰ ਯਾਦ ਕਰਨ ਨਾਲ ਵੀ ਕੁਦਰਤੀ ਤੌਰ ਤੇ ਤੁਸੀਂ ਉਹਨਾਂ ਦਾ ਧੰਨਵਾਦ ਕਰ ਰਹੇ ਹੋ, ਕਿਉਂਕਿ ਜਿੱਥੇ ਕੁਦਰਤ ਦੇਖਦੀ ਹੈ ਉੱਥੇ ਇਨਸਾਨ ਨੂੰ ਦਿਖਾਉਣ ਦੀ ਲੋੜ ਨਹੀਂ ਪੈਂਦੀ। ਇਹ ਮੰਨਣ ਵਾਲੀ ਗੱਲ ਹੈ ਨਾ। ਤਾਂ ਚਲੋ ਜ਼ਰੂਰ ਤੁਸੀਂ ਆਪਣੇ ਗੁਰੂ ਨੂੰ ਅੱਜ ਯਾਦ ਵੀ ਕਰਨਾ ਹੈ, ਮੱਥਾ ਵੀ ਟੇਕਣਾ ਹੈ, ਉਹਨਾਂ ਦੇ ਨਾਲ ਗੱਲ ਵੀ ਕਰਨੀ ਹੈ, ਜੇ ਉਹ ਤੁਹਾਡੇ ਟੀਚਰ ਨੇ, ਭਾਵੇਂ ਕਿਸੇ ਵੀ ਤਰ੍ਹਾਂ ਨਾਲ ਤੁਹਾਡੇ ਨਾਲ ਜੁੜੇ ਹੋਏ ਨੇ, ਕਿਉਂਕਿ ਪ੍ਰਸ਼ੰਸਾ ਦੇ ਤੁਹਾਡੇ ਦੋ ਸ਼ਬਦ ਉਹਨਾਂ ਦੇ ਚਿਹਰੇ ਦੀ ਸਮਾਈਲ ਦਾ ਕਾਰਨ ਬਣ ਜਾਣਗੇ। ਠੀਕ ਹੈ ਨਾ? ਤਾਂ ਚੰਗੀ ਗੱਲ ਹੈ, ਆਉਣੀ ਚਾਹੀਦੀ ਹੈ ਸਮਾਈਲ ਸਭ ਦੇ ਚਿਹਰੇ ਤੇ। ਚਲੋ, ਗੁਰੂ ਪੂਰਨਿਮਾ ਦੀ ਆਪ ਸਭ ਨੂੰ ਬਹੁਤ ਸਾਰੀਆਂ ਮੁਬਾਰਕਾਂ। ਕੀ ਕਰਨਾ ਹੈ ਤੁਹਾਨੂੰ ਆਪਾਂ ਐਕਸਪਲੇਨ ਕਰਾਂਗੇ। ਪੂਰਬ ਅਸਾੜਾ ਨਕਸ਼ਤਰ ਚੱਲ ਰਿਹਾ ਹੈ ਤੇ ਗ੍ਰਹਿਾਂ ਦੇ ਮੁਤਾਬਕ ਅੱਜ ਵੀਰਵਾਰ ਵਾਲੇ ਦਿਨ, ਕਈ ਵਾਰੀ ਨਿਕਲ ਜਾਂਦਾ ਮੂੰਹ ਚੋਂ ਕਿ ਆਹ ਦਿਨ ਹੈ, ਕਿਉਂਕਿ ਉਸ ਦਿਨ ਦਾ ਦਿਨ ਚੱਲ ਰਿਹਾ ਹੁੰਦਾ। ਇੱਕ ਦਿਨ ਪਹਿਲਾਂ ਆਪਾਂ ਰਾਤ ਨੂੰ ਰਿਕਾਰਡਿੰਗ ਕਰਦੇ ਹਾਂ ਜਾਂ ਦਿਨੇ ਕਈ ਵਾਰੀ ਕਰ ਲੈਂਦੇ ਹਾਂ। ਤਾਂ ਵੀਰਵਾਰ ਵਾਲੇ ਦਿਨ ਅੱਜ ਇੰਦਰ ਯੋਗ ਰਹੇਗਾ ਤੇ 1:30 ਵਜੇ ਤੋਂ ਲੈ ਕੇ 3 ਵਜੇ ਦਾ ਟਾਈਮ ਰਾਹੂ ਕਾਲ ਦਾ ਰਿਹਾ। ਔਰ ਚੰਦਰ ਮਹਾਰਾਜ ਪੂਰਬ ਅਸਾੜਾ ਨਕਸ਼ਤਰ ਯਾਨੀ ਸ਼ੁੱਕਰ ਦੇ ਨਕਸ਼ਤਰ ਵਿੱਚ ਕਿੱਥੇ ਬੈਠੇ?
ਬ੍ਰਹਿਸਪਤ ਦੇ ਘਰ 'ਚ ਤੇ ਸੂਰਜ ਤੇ ਗੁਰੂ ਦੀ ਪਈ ਦ੍ਰਿਸ਼ਟੀ, ਜਿੱਦਣ ਇਨਡਾਇਰੈਕਟ ਵੇ ਨਾਲ ਸੂਰਜ, ਗੁਰੂ ਤੇ ਚੰਦਰ ਦਾ ਯੋਗ ਕੀ ਪ੍ਰਭਾਵ ਪਵੇਗਾ। ਸ਼ਨੀ ਦੀ ਪੈ ਰਹੀ ਹੈ ਸ਼ੁੱਕਰ ਤੇ ਦ੍ਰਿਸ਼ਟੀ, ਮੰਗਲ ਕੇਤੂ ਦੇ ਉੱਤੇ ਪੈ ਰਹੀ ਹੈ ਰਾਹੂ ਦੀ ਦ੍ਰਿਸ਼ਟੀ। ਇਸ ਬਾਰੇ ਆਪਾਂ ਚਰਚਾ ਕਰਦੇ ਹਾਂ। ਗੁਰੂ ਪੂਰਨਿਮਾ ਤੇ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਚੰਗੇ ਆ, ਸ਼ੁੱਕਰ ਅੱਛਾ ਧਨ ਦੇ ਰਿਹਾ, ਆਪਾਂ ਕਈ ਦਿਨਾਂ ਤੋਂ ਤੁਹਾਨੂੰ ਦੱਸਦੇ ਪਏ ਆ। ਦੂਜੀ ਗੱਲ ਇਹ ਆ ਕਿ ਅੱਜ ਨੌਵੇਂ ਸਥਾਨ ਵਿੱਚ ਤੁਹਾਡੇ ਪੂਰਨਮਾਸ਼ੀ ਦਾ ਦਿਨ ਆਇਆ। ਨੌਵਾਂ ਸਥਾਨ ਕਿਸਮਤ ਦਾ ਹੈ। ਆਪਣੇ ਆਪ ਤੇ ਪ੍ਰਾਊਡ ਕਰਨਾ ਤੇ ਚਲੋ ਬਣਦਾ ਹੀ ਹੈ, ਕਰਨਾ ਵੀ ਚਾਹੀਦਾ ਹੈ। ਧਾਰਮਿਕ ਸਥਾਨ ਤੇ ਚੌਲ ਰੱਖਣੇ, ਹਲਦੀ ਰੱਖਣੀ ਅੱਜ ਦੇ ਦਿਨ ਦਾ ਉਪਾਅ ਰਹੇ ਆ, ਪੂਰਨਮਾਸ਼ੀ ਦਾ ਉਪਾਅ ਇਹੀ ਹੈ। ਤੇ ਨਾਲ ਹੀ ਤੁਸੀਂ, ਕਿਉਂਕਿ ਸੂਰਜ ਗੁਰੂ ਤੀਸਰੇ ਸਥਾਨ ਵਿੱਚ ਹੈ, ਆਪਣੇ ਇਸ਼ਟ ਨੂੰ ਮੱਥਾ ਜ਼ਰੂਰ ਟੇਕਣਾ। ਖਾਸ ਤੌਰ ਤੇ ਤੁਹਾਡੇ ਪਿਤਾ ਦੇ, ਬਜ਼ੁਰਗਾਂ ਦੇ ਪੈਰੀਂ ਹੱਥ ਲਾ ਕੇ ਲਿਆ ਗਿਆ ਆਸ਼ੀਰਵਾਦ ਬੜਾ ਵਧੀਆ ਤੁਹਾਡੇ ਲਈ ਕਰ ਸਕਦਾ ਏ, ਰਸਤੇ ਖੋਲ ਸਕਦਾ ਹੈ ਤੇ ਤੁਹਾਨੂੰ ਇੱਕ ਕਿਸਮ ਦਾ ਮੰਨ ਲਓ ਆਸ਼ੀਰਵਾਦ ਹੀ ਹੋ ਗਿਆ, ਹਨਾ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਚੰਦਰ ਅੱਜ 8ਵੇਂ ਸਥਾਨ ਵਿੱਚ ਹੈ, ਪਰ ਸ਼ੁੱਕਰ ਦਾ ਨਕਸ਼ਤਰ ਮਿੱਤਰ ਹੈ, ਸੂਰਜ ਗੁਰੂ ਦੂਸਰੇ ਸਥਾਨ ਵਿੱਚ ਨੇ, ਤਾਂ ਇਸ ਕਰਕੇ ਮਾਯੂਸ ਤਾਂ ਬਿਲਕੁਲ ਵੀ ਨਹੀਂ ਹੋਣਾ। ਚਿੱਟੀਆਂ ਕਲੀਆਂ ਲੈ ਕੇ ਜਾਂ ਪੀਲੇ ਫੁੱਲ ਲੈ ਕੇ ਸ਼ਿਵਲਿੰਗ ਤੇ ਵੀ ਖਿਲਾਰ ਸਕਦੇ ਹੋ, ਕੰਮਕਾਰ ਵੀ ਠੀਕ ਹੋ ਜਾਏਗਾ। ਤੇ ਨਾਲ ਤੁਸੀਂ ਅੱਜ ਪੂਰਨਮਾਸ਼ੀ ਤੇ ਬੱਚਿਆਂ ਨੂੰ ਖੀਰ ਖਿਲਾ ਸਕਦੇ ਹੋ, ਕਿਉਂਕਿ ਚੰਦਰ 8ਵੇਂ ਸਥਾਨ 'ਚ ਹੈ। 8ਵੇਂ ਸਥਾਨ ਵਿੱਚ ਚੰਦਰ ਮਨ ਨੂੰ ਥੋੜਾ ਜਿਹਾ ਡਿਸਟਰਬ ਤੇ ਪਰੇਸ਼ਾਨ ਕਰ ਜਾਂਦਾ ਹੈ, ਤਾਂ ਉਹਦੇ ਲਈ ਤੁਸੀਂ ਬੱਚਿਆਂ ਨੂੰ ਖੀਰ ਖਿਲਾਣੀ ਤੁਹਾਡੇ ਲਈ ਸ਼ੁਭਤਾ ਰਹੇਗੀ। ਤੇ ਨਾਲ ਮਾਂ ਦੇ ਪੈਰੀਂ ਹੱਥ ਜ਼ਰੂਰ ਲਗਾਉਣਾ ਹੈ। ਕੋਸ਼ਿਸ਼ ਕਰਨੀ ਅਗਰ ਮਾਂ ਕੋਲੋਂ ਚਾਂਦੀ ਲੈ ਕੇ ਆਪਣੇ ਕੋਲ ਰੱਖ ਲਓ ਤਾਂ ਸਮਝੋ ਗੁਰੂ ਪੂਰਨਿਮਾ ਦਾ ਮਾਂ ਦਾ ਯਾਨੀ ਚੰਦਰ ਦਾ ਆਸ਼ੀਰਵਾਦ ਹੀ ਮਿਲ ਗਿਆ। ਜੈਮਿਨੀ ਯਾਨੀ ਮਿਥੁਨ ਰਾਸ਼ੀ ਦੀ ਗੱਲ ਕਰੀਏ ਤਾਂ ਸੂਰਜ ਗੁਰੂ ਲਗਨ ਚ, ਚੰਦਰ ਸੱਤਵੇਂ ਸਥਾਨ ਵਿੱਚ ਵਧੀਆ ਹੈ, ਵਧੀਆ ਹੈ। ਪੈਸੇ ਲਈ ਵੀ ਚੰਗਾ, ਧਨ ਲਈ ਵੀ ਚੰਗਾ, ਸ਼ੁੱਕਰ ਦਾ ਨਕਸ਼ਤਰ ਵੀ ਅੱਛਾ ਹੈ, ਪ੍ਰੇਮ ਸੰਬੰਧਾਂ ਲਈ ਵੀ ਚੰਗਾ ਹੈ। ਪਰੇਸ਼ਾਨੀਆਂ ਕਿੱਥੇ ਆ? ਮੰਗਲ ਕੇਤੂ ਦੇ ਯੋਗ ਕਰਕੇ ਘਰ ਪਰਿਵਾਰ ਵਿੱਚ ਕਿਸੇ ਨਾ ਕਿਸੇ ਦੀ ਲੱਤ ਬਾਂਹ ਦੀ ਮਸਲਸ ਦੀ ਪ੍ਰੋਬਲਮ ਤੰਗ ਕਰਦੀ ਪਈ ਹੈ ਤੇ ਉਹ ਹਜੇ ਕੁਝ ਠੀਕ ਹੋਣ ਦਾ ਨਾਮ ਹੀ ਨਹੀਂ ਲੈ ਰਹੀ। ਚਲੋ ਮੰਗਲ ਕੇਤੂ ਦੇ ਯੋਗ ਕਰਕੇ ਆ, ਕਦੇ ਮੋਢੇ 'ਚ ਕਦੇ ਬਾਂਹ 'ਚ। ਪਰ ਅੱਜ ਗੁਰੂ ਪੂਰਨਿਮਾ ਤੇ ਤੁਸੀਂ ਪੀਲਾ ਕੱਪੜਾ ਲੈ ਕੇ ਕਿਸੇ ਜ਼ਰੂਰਤਮੰਦ ਨੂੰ ਦੇ ਸਕਦੇ ਹੋ। ਪੀਲਾ ਕੱਪੜਾ ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਰੱਖ ਸਕਦੇ ਹੋ। ਬ੍ਰਹਿਸਪਤ ਲਗਨ 'ਚ ਹੋਣ ਕਰਕੇ ਤੇ ਚੰਦਰ ਦਾ ਜੋ ਹਜੇ ਵੈਸੇ ਬ੍ਰਹਿਸਪਤ ਨੇ ਅਗਲੇ ਸਾਲ ਤੱਕ ਲਗਨ 'ਚ ਬੈਠਣਾ, ਤਾਂ ਬੁੱਧ ਦੀ ਐਨਰਜੀ, ਸਿਹਤ ਵੀ ਠੀਕ ਹੋ ਜਾਏਗੀ। ਇਹ ਨਹੀਂ ਹੈ ਕਿ ਕੱਪੜਾ ਰੱਖਣ ਨਾਲ ਹੋਏਗੀ, ਗੱਲ ਇਹ ਹੈ ਕਿ ਪੀਲਾ ਰੰਗ ਬ੍ਰਹਿਸਪਤ ਦਾ ਕਾਰਕ ਮੰਨਿਆ ਜਾਂਦਾ ਤੇ ਉਸ ਦੀ ਐਨਰਜੀ ਤੁਹਾਨੂੰ ਮਿਲੇਗੀ। ਚੰਦਰ ਸੱਤਵੇਂ ਸਥਾਨ ਵਿੱਚ ਹੋਣ ਕਰਕੇ ਪੀਲੇ ਚੌਲ, ਮਿੱਠੇ ਪੀਲੇ ਚੌਲ ਬਣਾ ਕੇ ਵੀ ਤੁਸੀਂ ਖਾਓ, ਕੰਜਕਾਂ ਨੂੰ ਖਿਲਾਓ, ਵੰਡੋ ਵੀ, ਵਧੀਆ ਰਹੇਗਾ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਨੇ ਦਾ ਵਧੀਆ ਹੈ। ਤੁਸੀਂ ਪੀਲੇ ਰੰਗ ਦੀ ਬਰਫੀ ਆਪ ਵੀ ਖਾਓ ਤੇ ਪੰਛੀਆਂ ਨੂੰ ਵੀ ਪਾ ਸਕਦੇ ਹੋ। ਕਿਉਂ? ਕਿਉਂਕਿ ਬੁੱਧ ਜੋ ਹੈ ਨਾ, ਉਹ ਤੁਹਾਡੇ ਰਾਸ਼ੀ ਦੇ ਲਗਨ 'ਚ ਬੈਠਾ ਹੈ। ਕਰਕ ਰਾਸ਼ੀ ਵਾਲਿਆਂ ਦੇ ਲਗਨ 'ਚ ਆ ਕੇ ਬੁੱਧ ਬੈਠ ਗਿਆ। ਬੁੱਧ ਮਿੱਤਰ ਨਹੀਂ ਹੈ, ਇਸ ਕਰਕੇ ਤੁਸੀਂ ਚੌਰਸ ਸਾਈਨ ਹੁੰਦਾ ਬਰਫੀ ਦਾ, ਤੇ ਅਗਰ ਤੁਸੀਂ ਪੰਛੀਆਂ ਨੂੰ ਖਿਲਾਉਂਦੇ ਹੋ ਤਾਂ ਵੈਸੇ ਵੀ ਇਹ ਇੱਕ ਉਪਾਅ ਚੰਗਾ ਮੰਨਿਆ ਜਾਂਦਾ ਹੈ, ਚੰਦਰ ਦਾ ਉਪਾਅ ਵਧੀਆ ਹੋ ਜਾਂਦਾ ਹੈ। ਮਾਨਸਿਕ ਪਰੇਸ਼ਾਨੀ ਥੋੜੀ ਬਹੁਤੀ ਤੁਹਾਨੂੰ ਬਣੀ ਪਈ ਹੈ, ਖੱਜਲ ਖੁਆਰੀ ਵਾਧੂ ਦੀ ਹੋਈ ਪਈ ਹੈ ਕਰਕ ਲਗਨ ਤੇ ਕਰਕ ਰਾਸ਼ੀ ਵਾਲਿਆਂ ਨੂੰ, ਤਾਂ ਅੱਜ ਪੂਰਨਮਾਸ਼ੀ ਤੇ ਹੀ ਹੈ ਤੇ ਵਾਧੂ ਵਹਿਮ ਤੇ ਵਾਧੂ ਟੈਨਸ਼ਨ, ਦਿਮਾਗ ਤੇ ਬੋਝ ਅਗਰ ਪੈ ਰਿਹਾ ਤਾਂ ਪਾਣੀ 'ਚ ਦੁੱਧ ਪਾ ਕੇ, ਹਲਦੀ ਪਾ ਕੇ ਇਸ਼ਨਾਨ ਕਰੋ ਔਰ ਹਰ ਰੋਜ਼ ਥੋੜ੍ਹੀ ਜਿਹੀ ਮੈਡੀਟੇਸ਼ਨ ਕਰੋ। ਜਦੋਂ ਤੱਕ ਬੁੱਧ ਲਗਨ 'ਚ ਬੈਠਾ, ਪੰਛੀਆਂ ਨੂੰ ਕੁਝ ਨਾ ਕੁਝ ਪਾਈ ਜਾਓ ਤਾਂ ਚੰਗਾ। ਹਾਂ, ਨਾਨ ਵੈਜ ਤੇ ਆਂਡੇ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖ ਲਓ ਤਾਂ ਵਧੀਆ। ਲਿਓ ਜਾਨੀ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਦੇ ਲਈ ਅੱਜ ਗੁਰੂ ਪੂਰਨਿਮਾ ਤੇ ਸੂਰਜ ਗੁਰੂ ਦਾ ਯੋਗ ਤੁਹਾਡੇ ਇਨਕਮ ਸਥਾਨ ਵਿੱਚ ਬਣਿਆ ਹੋਇਆ। ਇਨਕਮ ਆ ਰਹੀ ਹੈ, ਠੀਕ ਹੈ, ਪਰ ਜਾ ਵੀ ਰਹੀ ਹੈ ਨਾਲੋਂ ਨਾਲ, ਇਹ ਵੀ ਤੁਹਾਨੂੰ ਪਤਾ ਹੀ ਹੈ, ਹਨੇਰੀ ਤੇ ਤੂਫਾਨ ਵਾਂਗੂ। ਚੰਦਰ ਦੀ ਸਥਿਤੀ ਜੋ ਹੈ ਉਹ ਪੰਜਵੇਂ ਸਥਾਨ ਵਿੱਚ ਹੈ, ਤਾਂ ਮਿਸ਼ਰੀ ਤੇ ਚੌਲ ਤੁਸੀਂ ਅੱਜ ਵੀ ਲੈ ਕੇ ਜਲ ਪ੍ਰਵਾਹ ਕਰ ਸਕਦੇ ਹੋ। ਮਿਸ਼ਰੀ ਬੱਚਿਆਂ ਨੂੰ ਵੀ ਵੰਡ ਸਕਦੇ ਹੋ, ਕਿਉਂਕਿ ਲਗਨ ਵਿੱਚ ਮੰਗਲ ਤੇ ਕੇਤੂ ਦਾ ਯੋਗ ਹੈ, ਤਾਂ ਬੱਚਿਆਂ ਨੂੰ ਅੰਬ ਦੇਣਾ, ਅੰਬ ਜੋ ਪੀਲੇ ਰੰਗ ਦੇ ਹੁੰਦੇ ਆ, ਹਨਾ, ਵੈਸੇ ਤਾਂ ਬਾਹਰੋਂ ਹਰੇ ਹੀ ਹੁੰਦੇ ਆ, ਪਰ ਅੰਦਰੋਂ ਤਾਂ ਚਲੋ ਪੀਲੇ ਹੀ ਹੁੰਦੇ ਆ, ਤਾਂ ਪੀਲੇ ਬ੍ਰਹਿਸਪਤ ਦੇ ਹੋ ਗਏ ਨਾ, ਤਾਂ ਤੁਸੀਂ ਅੰਬ ਬੱਚਿਆਂ ਨੂੰ ਦੇਣ ਦੇ ਨਾਲ ਨਾਲ ਹੀ ਰਿਲੈਕਸ ਮਿਲੇਗੀ ਸਿਹਤ ਦੀ ਵੀ ਤੇ ਕੰਮਕਾਰ ਦੀ ਵੀ। ਵਰਗੋ ਜਾਨੀ ਕੰਨਿਆ ਰਾਸ਼ੀ ਵਾਲਿਆਂ ਨੇ ਅੱਜ ਪੂਰਨਮਾਸ਼ੀ ਤੇ ਜੋ 10ਵੇਂ ਸਥਾਨ ਵਿੱਚ ਬ੍ਰਹਿਸਪਤ ਹੈ, ਤਾਂ ਇਹ ਕੰਨਿਆ ਰਾਸ਼ੀ ਲਗਨ ਵਾਲਿਆਂ ਦੇ ਵੀ ਥੋੜ੍ਹੀ ਕਿਸੇ ਨਾ ਕਿਸੇ ਦੀ ਸਿਹਤ ਖਰਾਬ, ਕਦੇ ਜੀਵਨ ਸਾਥੀ ਦੀ, ਕਦੇ ਆਪਣੀ, ਕਦੇ ਨਜ਼ਲਾ ਜ਼ੁਕਾਮ, ਕਦੇ ਲੱਤ ਬਾਂਹ 'ਚ ਗੋਡੇ 'ਚ ਪ੍ਰੋਬਲਮ ਤੇ ਕਦੇ ਬਾਹਾਂ 'ਚ ਜੋੜਾਂ 'ਚ ਦਰਦ, ਇਹ ਥੋੜ੍ਹੀ ਸਿਹਤ ਦੀ ਪਰੇਸ਼ਾਨੀ ਚੱਲਦੀ ਪਈ ਹੈ। ਚੌਥੇ ਸਥਾਨ ਵਿੱਚ ਚੰਦਰ ਹੈ, ਮਾਂ ਦੀ ਸਿਹਤ ਨੂੰ ਲੈ ਕੇ ਵੀ ਤੁਹਾਨੂੰ ਥੋੜ੍ਹੀ ਜਿਹੀ ਹੋ ਰਹੀ ਹੈ ਖੱਜਲ ਖੁਆਰੀ। ਤਾਂ ਇਹਦੇ ਲਈ ਤੁਸੀਂ ਕੀ ਕਰਨਾ, ਅੱਜ ਗੁਰੂ ਪੂਰਨਿਮਾ ਤੇ ਚੌਲ ਤੇ ਹਲਦੀ ਚੱਲਦੇ ਪਾਣੀ ਵਿੱਚ ਥੋੜ੍ਹੀ ਜਿਹੀ ਜਲ ਪ੍ਰਵਾਹ ਕਰੋ ਮਿਕਸ ਕਰਕੇ, ਦੋ ਦੁੱਧ ਦੇ ਪੈਕੇਟ ਧਾਰਮਿਕ ਸਥਾਨ ਤੇ ਗੁਰਦੁਆਰਾ ਸਾਹਿਬ ਲੰਗਰ 'ਚ ਦੇ ਸਕਦੇ ਹੋ। ਚੱਲਦੇ ਪਾਣੀ 'ਚ ਤਾਂਬੇ ਦਾ ਪੈਸਾ ਜਲ ਪ੍ਰਵਾਹ ਕਰਨ ਤੇ ਵਾਧੂ ਸਰਕਾਰੀ ਤੌਰ ਤੇ ਪਈ ਹੋਈ ਟੈਨਸ਼ਨ ਦੀ ਰਿਲੈਕਸ ਮਿਲ ਜਾਏਗੀ। ਚੰਦਰ ਪੂਰਨ ਦ੍ਰਿਸ਼ਟੀ ਨਾਲ ਅੱਜ ਅਸਮਾਨ 'ਚ ਪੂਰਾ ਹੀ ਰਾਤ ਰਹੇਗਾ, ਤਾਂ ਬੈਠੋ ਥੋੜ੍ਹੀ ਦੇਰ ਚੰਦਰ ਦੇ ਦਰਸ਼ਨ ਕਰੋ, ਮਨ ਤੇ ਦਿਮਾਗ ਨੂੰ ਸਟੇਬਲ ਕਰਕੇ ਥੋੜ੍ਹੀ ਮੈਡੀਟੇਸ਼ਨ ਕਰੋ, ਰਿਲੈਕਸ ਮਿਲੇਗੀ। ਜੋ ਉਪਾਅ ਤੁਸੀਂ ਆਪਣੇ ਲਈ ਕਰ ਸਕਦੇ ਹੋ ਜ਼ਰੂਰ ਕਰਨੇ ਚਾਹੀਦੇ ਆ ਤਾਂ ਕਿ ਰਿਲੈਕਸ ਮਿਲੇ। ਕੁਦਰਤ ਦਾ ਨਾਲ ਹੋਣਾ ਬਹੁਤ ਜ਼ਰੂਰੀ ਹੈ ਤੇ ਕੁਦਰਤ ਦੇ ਅਨੁਸਾਰ ਹੀ ਸਾਡਾ ਜੀਵਨ ਤੇ ਸਾਹਾਂ ਦੀ ਲੜੀ ਚੱਲਦੀ ਹੈ। ਐਵੇਂ ਨਹੀਂ ਤੁਰੇ ਫਿਰਦੇ, ਬਸ ਇਹ ਬ੍ਰਹਿਮੰਡ ਵਿੱਚ ਚੱਲਦੇ ਹੋਏ ਗ੍ਰਹਿ ਹੀ ਨੇ ਜੋ ਸਾਨੂੰ ਐਨਰਜੀ ਦਿੰਦੇ ਆ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲੇ, ਗੱਲਬਾਤ ਦੇ ਧਨੀ ਹੋ ਤੁਸੀਂ, ਚੰਗਾ ਹੈ ਤੁਹਾਡੇ ਲਈ, ਸਿਤਾਰੇ ਚੰਗੇ ਆ ਤੇ ਸ਼ੁੱਕਰ ਭਾਵੇਂ 8ਵੇਂ ਸਥਾਨ ਵਿੱਚ ਹੈ ਪਰ ਵਧੀਆ। ਪਰ ਅੱਜ ਗਾਂ ਨੂੰ ਹਰਾ ਚਾਰਾ ਅਗਰ ਆਪਣੀ ਵੇਟ ਜਿੰਨਾ ਪਾ ਸਕਦੇ ਹੋ ਤਾਂ ਹੋਰ ਵੀ ਵਧੀਆ, ਨਹੀਂ ਤਾਂ ਜਿੰਨਾ ਕੁ ਪਾ ਸਕਦੇ ਹੋ ਥੋੜ੍ਹਾ ਹਰਾ ਚਾਰਾ ਲੈ ਕੇ ਗਊਸ਼ਾਲਾ ਪਾ ਕੇ ਆਓ। ਤੇ ਨਾਲ ਕਿਤੇ ਸਫ਼ਰ ਕਰਨਾ ਹੋਵੇ, ਜ਼ਰੂਰੀ ਨਾ ਹੋਵੇ ਤਾਂ ਥੋੜ੍ਹਾ ਜਿਹਾ ਪਰਹੇਜ਼ ਹੀ ਕਰੋ, ਪਰ ਕਰਨਾ ਤਾਂ ਆਪਣੀ ਸਿਹਤ ਦਾ ਧਿਆਨ ਜ਼ਰੂਰ ਰੱਖਣਾ ਤੁਸੀਂ। ਸ਼ੁੱਕਰ ਨੂੰ ਹੋਰ ਸ਼ੁਭ ਕਰਨ ਲਈ ਅੱਜ ਤੁਸੀਂ ਕੇਸਰ ਵਾਲੀ ਖੀਰ ਖਾਣੀ ਤੁਹਾਡੇ ਲਈ ਸ਼ੁਭਤਾ ਦੇਵੇਗੀ, ਬੱਚਿਆਂ ਨੂੰ ਵੀ ਦੇ ਸਕਦੇ ਹੋ, ਘਰ ਪਰਿਵਾਰ 'ਚ ਖਾ ਸਕਦੇ ਹੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਦਾ ਨਕਸ਼ਤਰ ਠੀਕ ਹੈ ਤੇ ਸ਼ੁੱਕਰ ਚੱਲ ਵੀ ਤੁਹਾਡੇ ਸੱਤਵੇਂ ਸਥਾਨ 'ਚ ਹੀ ਰਿਹਾ, ਤਾਂ ਸੱਤਵੇਂ ਸ਼ੁੱਕਰ ਕੋਈ ਜ਼ਿਆਦਾ ਨੁਕਸਾਨ ਨਹੀਂ ਕਰਦਾ, ਵਧੀਆ ਫਲ ਹੀ ਦਿੰਦਾ ਹੈ। ਤਾਂ ਸ਼ੁੱਕਰ ਘਰ ਗੱਡੀ ਵਗੈਰਾ ਦੇਖਣ ਦਾ ਤੁਹਾਡਾ ਕੋਈ ਮਨ ਹੈ, ਦੇਖ ਰਹੇ ਹੋ ਤੁਸੀਂ ਵਾਰ-ਵਾਰ ਆਹ ਲੈਣੀ, ਆਹ ਲੈਣੀ, ਤਾਂ ਜੋ ਵੀ ਡਿਸੀਜਨ ਲਓਗੇ ਉਹ ਤੁਹਾਡੇ ਲਈ ਵਧੀਆ। ਪੂਰਨਮਾਸ਼ੀ ਦਾ ਦਿਨ ਹੈ, ਚੰਦਰ ਦੂਸਰੇ ਸਥਾਨ ਵਿੱਚ ਹੈ, ਥੋੜ੍ਹੇ ਜਿਹੇ ਤੁਸੀਂ ਚੌਲ ਲੈ ਕੇ ਤੇ ਉਹ ਪੰਛੀਆਂ ਨੂੰ ਪਾਓ, ਵਧੀਆ ਰਹੇਗਾ। ਤੇ ਦੂਸਰਾ, ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਇਤਰ ਦੀ ਸ਼ੀਸ਼ੀ ਆਪਣੇ ਕੋਲ ਰੱਖੋ, ਇਤਰ ਕੰਨਾਂ ਪਿੱਛੇ ਲਾਓ ਤੇ ਥੋੜ੍ਹਾ ਜਿਹਾ ਇਤਰ ਤੁਸੀਂ ਚੱਲਦੇ ਪਾਣੀ 'ਚ ਜਲ ਪ੍ਰਵਾਹ ਵੀ ਕਰ ਸਕਦੇ ਹੋ। ਸ਼ੁੱਕਰ ਚੌਥੇ ਦਾ ਫਲ ਮਿਲ ਜਾਏਗਾ ਜੋ ਤੁਹਾਡੇ ਸੱਤਵੇਂ ਸਥਾਨ 'ਚ ਹੈ। ਸੱਤਵਾਂ ਤੇ ਚੌਥਾ ਸਥਾਨ ਹੀ ਅਸਲ ਦੇ ਵਿੱਚ ਗੱਡੀ ਦਾ ਕਾਰਕ ਮੰਨਿਆ ਜਾਂਦਾ ਹੈ। ਇਸੇ ਕਰਕੇ ਦੁੱਧ ਮੱਥੇ ਤੇ ਵੀ ਸਵੇਰ ਤੋਂ ਲਗਾਓ, ਅੱਜ ਗੁਰੂ ਪੂਰਨਿਮਾ ਤੇ ਆਪਣੇ ਗੁਰੂ ਨੂੰ ਦਾ ਆਸ਼ੀਰਵਾਦ, ਆਪਣੀ ਮਾਂ ਦਾ ਆਸ਼ੀਰਵਾਦ, ਆਪਣੇ ਪਿਤਾ ਦਾ ਆਸ਼ੀਰਵਾਦ ਲੈਣਾ ਤੁਹਾਡੇ ਲਈ ਸ਼ੁਭਤਾ ਦੇਵੇਗਾ। ਸਭ ਤੋਂ ਪਹਿਲਾਂ ਘਰ ਦੇ ਬਜ਼ੁਰਗਾਂ ਦਾ ਆਸ਼ੀਰਵਾਦ। ਗੁਰੂ ਪੂਰਨਿਮਾ ਕਰਕੇ ਆਏ ਨਹੀਂ ਕਿ ਘਰ ਲੜ ਕੇ ਜਾਓ, ਮਾਂ ਪਿਓ ਦਾ ਅਨਾਦਰ ਕਰੋ ਤੇ ਬਾਹਰ ਜਾ ਕੇ ਗੁਰੂ ਦੇ ਪੈਰੀਂ ਹੱਥ ਲਾਉਂਦੇ ਫਿਰੋ, ਫਾਇਦਾ ਕੀ ਹੈ? ਜੇ ਘਰ ਆਪਣੇ ਮਾਤਾ ਪਿਤਾ ਦਾ ਆਦਰ ਸਤਿਕਾਰ ਨਹੀਂ ਕਰਦੇ ਤਾਂ ਕੋਈ ਵੀ ਗੁਰੂ ਤੁਹਾਨੂੰ ਤਾਰ ਨਹੀਂ ਸਕਦਾ ਉਨੀ ਦੇਰ ਤੱਕ, ਕਿਉਂਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਮਾਤਾ ਪਿਤਾ ਤੋਂ ਵੱਡਾ ਗੁਰੂ ਕੋਈ ਨਹੀਂ ਜਿਹੜਾ ਦੁਨੀਆ 'ਚ ਲਿਆਉਣ ਵਾਲੇ ਆ, ਹਨਾ? ਸਿਖਾਉਣ ਵਾਲੇ ਤਾਂ ਫਿਰ ਉਦੋਂ ਹੀ ਆਏ ਨਾ ਜਦੋਂ ਅਸੀਂ ਆ ਗਏ ਦੁਨੀਆ 'ਚ। ਸਮਝਣ ਵਾਲੀ ਗੱਲ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਧਨੂ ਰਾਸ਼ੀ ਵਾਲਿਆਂ ਦੇ ਚੰਦਰ ਲਗਨ 'ਚ ਹੈ, ਸਿਹਤ ਸੰਭਾਲਣੀ ਜ਼ਰੂਰੀ ਹੈ। ਸਿਹਤ ਲਈ ਸਿਤਾਰੇ ਤੁਹਾਡੇ ਥੋੜ੍ਹੇ ਜਿਹੇ ਢਿੱਲੇ ਚੱਲਦੇ ਪਏ ਆ, ਤਾਂ ਗ੍ਰਹਿ ਵੈਸੇ ਕਈ ਲੋਕਾਂ ਦੇ ਢਿੱਲੇ ਚੱਲ ਰਹੇ ਅੱਜ ਕੱਲ੍ਹ। ਜਿਹਨੂੰ ਦੇਖੋ ਉਹਦੇ ਮਸਲਸ ਪ੍ਰੋਬਲਮ ਹੈ, ਜਿਹਨੂੰ ਦੇਖੋ ਮੋਢਿਆਂ 'ਚ ਦਰਦ ਹੈ, ਜਿਹਨੂੰ ਦੇਖੋ ਲੱਤ ਗੋਡੇ 'ਚ ਪਰੇਸ਼ਾਨੀ ਹੈ, ਜਿਹਨੂੰ ਦੇਖੋ ਬੈਕ ਪੇਨ ਹੋ ਰਹੀ ਹੈ, ਜਿਹਨੂੰ ਦੇਖੋ ਸਿਰ ਤੇ ਬੋਝ ਚੜ੍ਹਿਆ ਪਿਆ, ਅੱਖਾਂ ਦੀ, ਯਾਨੀ ਇੱਕ ਇੱਕ ਛੱਡ ਕੇ ਇੱਕ ਜਣੇ ਨੂੰ, ਦੋ ਜਣਿਆਂ ਨੂੰ ਘਰ 'ਚ ਚੱਲਦੀ ਹੋਈ ਪਈ ਹੈ, ਹਨਾ? ਤਾਂ ਉਹਦੇ ਲਈ ਧਨੂ ਲਗਨ ਵਾਲਿਆਂ ਨੇ ਅੱਜ ਕੀ ਕਰਨਾ, ਕਿਉਂਕਿ ਚੰਦਰ ਲਗਨ ਵਿੱਚ ਹੈ, ਤੇ ਇੱਕ ਤਾਂ ਦੁੱਧ ਮਲ ਕੇ ਨਹਾਓ, ਉਹਦੇ ਨਾਲ ਚੰਦਰ ਸ਼ੁਭ ਹੋਏਗਾ। ਦੂਜਾ ਚਾਂਦੀ ਦਾ ਗਲਾਸ ਵਰਤੋ, ਤੀਜਾ ਚਾਂਦੀ ਆਪਣੇ ਕੋਲ ਰੱਖੋ, ਥੋੜ੍ਹਾ ਜਿਹਾ ਚਾਂਦੀ ਦਾ ਬੂਰਾ ਰੱਖ ਸਕਦੇ ਹੋ। ਤੇ ਸੂਰਜ ਗੁਰੂ ਤੁਹਾਡੇ ਅੱਜ ਸਾਹਮਣੇ ਚੱਲਦੇ ਪਿਆ, ਤੇ ਥੋੜ੍ਹਾ ਜਿਹਾ ਗੁੜ ਲੈ ਕੇ ਜਾਂ ਗੁੜ ਤੇ ਵਿੱਚ ਥੋੜ੍ਹਾ ਜਿਹਾ ਤੁਸੀਂ ਬ੍ਰਹਿਸਪਤ ਦਾ ਵੀ ਕੁਝ ਪਾ ਸਕਦੇ ਹੋ, ਜਿੱਦਾਂ ਗੁੜ ਤੇ ਚਨੇ ਦੀ ਦਾਲ ਮਿਕਸ ਕਰਕੇ ਪੰਛੀਆਂ ਨੂੰ ਪਾ ਸਕਦੇ ਹੋ, ਗਾਂ ਨੂੰ ਖਿਲਾ ਸਕਦੇ ਹੋ, ਨਾਲ ਹੀ ਰਿਲੈਕਸ ਮਿਲ ਜਾਏਗੀ। ਕੈਪਰੀਕੌਰਨ ਮਕਰ ਰਾਸ਼ੀ ਦੇ ਲਈ ਸਿਤਾਰੇ ਜਦੋਂ ਤੱਕ ਮੰਗਲ ਕੇਤੂ 8ਵੇਂ ਸਥਾਨ ਵਿੱਚ ਹੈ, ਸੰਭਲ ਕੇ ਤੇ ਚੱਲਣਾ ਪਏਗਾ। ਚੰਦਰ ਵੀ 12ਵੇਂ ਸਥਾਨ ਵਿੱਚ ਚੱਲਦਾ ਪਿਆ, ਤਾਂ ਇਸ ਕਰਕੇ ਐਵੇਂ ਹੀ ਅੱਖਾਂ ਬੰਦ ਕਰਕੇ ਕਿਸੇ ਤੇ ਭਰੋਸਾ ਕਰਨਾ ਸਹੀ ਗੱਲ ਨਹੀਂ ਹੈ, ਪਰ ਸ਼ੁੱਕਰ ਦਾ ਨਕਸ਼ਤਰ ਹੈ। ਤੁਸੀਂ ਆਪਣੀ ਸਮਝਦਾਰੀ ਨਾਲ ਹਰ ਮੁਸੀਬਤ ਪਰੇਸ਼ਾਨੀ ਚੋਂ ਨਿਕਲਣ ਲਈ ਜੋ ਯਤਨ ਕਰਦੇ ਪਏ ਹੋ, ਉਹ ਤੁਹਾਨੂੰ ਬਿਲਕੁਲ ਰਿਲੈਕਸ ਦੇ ਜਾਏਗਾ। ਪਰ ਨਾਲ ਹੀ ਆਪਣੀ ਬਾਣੀ 'ਚ ਮਿਠਾਸ ਰੱਖਣੀ ਬੜੀ ਜ਼ਰੂਰੀ ਹੋ ਗਈ ਤੇ ਚਨੇ ਦੀ ਦਾਲ ਲੈ ਕੇ ਥੋੜ੍ਹੀ ਜਿਹੀ ਜਲ ਪ੍ਰਵਾਹ ਕਰ ਦਿਓ, ਰਿਲੈਕਸ ਮਿਲੇਗਾ। ਹਰ ਕੰਮ, ਹਰ ਗੱਲ ਪਾਣੀ ਦਾ ਘੁੱਟ ਪੀ ਕੇ ਕਰਨ ਤੇ, ਪਾਣੀ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਕੇ ਪੀਣ ਤੇ ਗ੍ਰਹਿਾਂ ਦਾ ਸ਼ੁਭ ਫਲ ਮਿਲ ਸਕਦਾ ਹੈ। ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਨਕਸ਼ਤਰ ਮਿੱਤਰ ਹੈ, ਕਿਸਮਤ ਦਾ ਪੂਰਾ ਸਾਥ ਮਿਲੇਗਾ। ਪ੍ਰਾਊਡ ਜਿਹਾ ਆਪਣੀ ਕਿਸਮਤ ਤੇ ਕਰਨਾ ਬਣਦਾ ਹੀ ਹੈ। ਮਾਂ ਦੇ ਥੋੜ੍ਹਾ ਜਿਹਾ ਜੋੜਾਂ 'ਚ ਦਰਦ ਅੱਜ ਰਹਿ ਸਕਦਾ, ਤਾਂ ਤੁਸੀਂ ਥੋੜ੍ਹਾ ਖੋਏ ਦੀਆਂ ਛੋਟੀਆਂ-ਛੋਟੀਆਂ ਗੋਲੀਆਂ ਬਣਾ ਕੇ ਜਲ ਪ੍ਰਵਾਹ ਕਰੋ ਜਾਂ ਮੱਛੀਆਂ ਨੂੰ ਵੈਸੇ ਹੀ ਆਟੇ ਦੀਆਂ ਗੋਲੀਆਂ ਬਣਾ ਕੇ ਪਾ ਦਿਓ, ਨਾਲ ਹੀ ਰਿਲੈਕਸ ਮਿਲ ਜੇਗੀ। ਪੂਰਨਮਾਸ਼ੀ ਦਾ ਦਿਨ ਹੈ, ਥੋੜ੍ਹੀ ਦੇਰ ਚੰਦਰ ਦੀ ਰੋਸ਼ਨੀ 'ਚ ਪਾਣੀ ਰੱਖ ਕੇ ਉਸ ਨੂੰ ਪੀਓ, ਅੱਖਾਂ ਦੀ ਪ੍ਰੋਬਲਮ ਤੇ ਜੋ ਜੋੜਾਂ 'ਚ ਦਰਦ ਆ ਰਿਹਾ ਉਹ ਵੀ ਠੀਕ ਹੋ ਜਾਏਗਾ। ਪਾਈਸਿਸ ਯਾਨੀ ਮੀਨ ਰਾਸ਼ੀ ਦੇ ਸਿਤਾਰੇ। ਮੀਨ ਰਾਸ਼ੀ ਵਾਲਿਆਂ ਦੇ ਲਈ ਅੱਛੇ ਲੋਕਾਂ ਨਾਲ ਸੰਬੰਧ ਵਧ ਰਹੇ ਆ, ਪਰ ਸ਼ੁੱਕਰ ਦਾ ਨਕਸ਼ਤਰ ਅੱਜ ਮਿੱਤਰ ਨਹੀਂ ਹੈ। ਥੋੜ੍ਹਾ ਜਿਹਾ ਘਰ ਵਿੱਚ ਹੀ ਛੋਟੀ ਮੋਟੀ ਨੋਕ ਝੋਕ, ਬਹਿਸਬਾਜ਼ੀ ਹੋ ਸਕਦੀ ਹੈ। ਉਤਾਵਲਾਪਨ, ਬੇਚੈਨੀ ਤੁਹਾਨੂੰ ਚੜ੍ਹੀ ਹੈ ਜੋ ਤੁਹਾਨੂੰ ਥੋੜ੍ਹਾ ਜਿਹਾ ਨੁਕਸਾਨ ਕਰਾ ਸਕਦੀ ਹੈ। ਸਹਿਜਤਾ ਨਾਲ ਚੱਲੋ, ਆਰਾਮ ਨਾਲ ਚੱਲੋ। ਦੁਸ਼ਮਣ ਥੋੜ੍ਹਾ ਹੀ ਹੈ ਤੁਹਾਡੇ ਪਰਿਵਾਰ ਵਾਲੇ। ਤੁਹਾਨੂੰ ਅਗਰ ਕੋਈ ਸਲਾਹ ਦੇ ਰਹੇ ਆ ਤਾਂ ਤੁਹਾਡੇ ਭਲੇ ਲਈ ਆ। ਅੱਜ ਲੱਗਦਾ ਪਿਆ ਸਾਨੂੰ ਕਿ ਸਹੀ ਨਹੀਂ ਕਹਿ ਰਹੇ, ਪਰ ਅੱਗੇ ਜਾ ਕੇ ਤੁਹਾਨੂੰ ਇਹਦਾ ਸਮਝ ਲੱਗ ਜਾਏਗੀ। ਤਾਂ ਕੀ ਕਰਨਾ ਹੈ ਜੀ ਤੁਸੀਂ? ਮੀਨ ਰਾਸ਼ੀ ਵਾਲਿਆਂ ਨੇ, ਸ਼ਨੀ ਲਗਨ 'ਚ ਹੈ ਤੇ ਬ੍ਰਹਿਸਪਤ ਤੁਹਾਡੇ ਲਗਨ ਦਾ ਮਾਲਕ ਹੈ, ਸੂਰਜ ਗੁਰੂ ਦੀ ਯੁਤੀ ਚੌਥੇ ਸਥਾਨ ਵਿੱਚ ਹੈ। ਘਰ 'ਚ ਸ਼ੁਭ ਕੰਮ ਹੋਣ, ਰਿਲੈਕਸ ਰਵੇ, ਕੋਈ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਉਹ ਆਵੇ, ਤਾਂ ਉਹਦੇ ਲਈ ਤੁਸੀਂ ਅੱਜ ਪੂਰਨਮਾਸ਼ੀ ਤੇ ਸੂਰਜ ਗੁਰੂ ਨੂੰ ਸ਼ੁਭ ਕਰਨ ਲਈ ਗਾਂ ਨੂੰ ਗੁੜ ਖਿਲਾ ਸਕਦੇ ਹੋ।
ਠੀਕ ਹੈ, ਤਾਂ ਗਾਂ ਨੂੰ ਗੁੜ ਖਿਲਾਣਾ ਤੁਹਾਡੇ ਲਈ ਸ਼ੁਭ ਰਹੇਗਾ ਤੇ ਨਾਲ ਘਰ ਵਿੱਚ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦਿਓ। ਰਾਤ ਨੂੰ ਚੰਦਰਮਾ ਦੀ ਰੋਸ਼ਨੀ 'ਚ ਥੋੜਾ ਪਾਣੀ ਰੱਖ ਦਿਓ ਤੇ ਉਹ ਤੁਸੀਂ ਅਗਲੇ ਦਿਨ, ਐਨਰਜੀ ਹੈ ਜੀ ਚੰਦਰ ਦੀ, ਬੜੀ ਐਨਰਜੀ ਹੈ। ਐਵੇਂ ਥੋੜਾ ਜਵਾਰ ਭਾਟਾ ਆਉਂਦਾ, ਕਈ ਵਾਰੀ ਐਗਜ਼ਾਮਪਲ ਦਿੱਤੀ ਆਪਾਂ, ਪਾਣੀ ਥੋੜਾ ਕਮਲਾ ਥੋੜਾ ਕਿ ਪੂਰਨਮਾਸ਼ੀ ਨੂੰ ਛਾਲਾਂ ਮਾਰਨੀਆਂ ਸ਼ੁਰੂ ਕਰ ਦਿੰਦਾ। ਕਿਤੇ ਨਾ ਕਿਤੇ ਖਿੱਚ ਤੇ ਹੁੰਦੀ ਹੈ ਨਾ, ਗ੍ਰਹਿਾਂ ਦੀ ਬੜੀ ਖਿੱਚ ਪਾਵਰਫੁਲ ਹੈ। ਸੂਰਜ ਨਾ ਆਵੇ, ਸੂਰਜ ਦੀ ਖਿੱਚ ਦੇਖੋ, 10 ਮਿੰਟ ਨਹੀਂ ਖੜ ਸਕਦੇ ਆਪਾਂ ਧੁੱਪ ਦੇ ਵਿੱਚ, ਕੁਛ ਤਾਂ ਹੈ ਨਾ, ਉਹਦੀ ਪਾਵਰ ਹੈ। ਇਸੇ ਤਰ੍ਹਾਂ ਚੰਦਰਮਾ ਦੀ ਪਾਵਰ ਹੈ। ਪਾਣੀ ਰੱਖੋ ਖਾਸਾ ਸਾਰਾ ਬਰਤਨ ਦੇ ਵਿੱਚ, ਉਹਦੀ ਐਨਰਜੀ ਲੈ ਕੇ ਉਹ ਪਾਣੀ ਪੀਓ, ਦੇਖੋ ਤਾਂ ਸਹੀ ਚੰਦਰ ਤੇ ਮਨ ਦੀ ਮਜ਼ਬੂਤੀ ਕਿੱਦਾਂ ਹੁੰਦੀ। ਸਮਝਦਾਰ ਤੁਸੀਂ। ਚਲੋ, ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਦੇ ਨਾਲ ਆਪਾਂ ਦੱਸਿਆ ਗੁਰੂ ਪੂਰਨਿਮਾ ਤੇ ਖਾਸ ਉਪਾਅ ਸਾਰੀਆਂ ਰਾਸ਼ੀਆਂ ਦੇ ਲਈ। ਤੇ ਹੁਣ ਕਿਉਂਕਿ ਚੰਦਰ ਨੌਵੇਂ ਸਥਾਨ ਵਿੱਚ ਹੈ ਤੇ ਸੂਰਜ ਗੁਰੂ ਤੀਸਰੇ ਸਥਾਨ ਵਿੱਚ ਹੈ, ਸਾਰੇ ਰਾਸ਼ੀਆਂ ਵਾਲੇ ਕੀ ਉਪਾਅ ਕਰ ਸਕਦੇ ਆ? ਇੱਕ ਤਾਂ ਦੁੱਧ 'ਚ ਕੇਸਰ ਪਾ ਕੇ ਪੀਣਾ ਸ਼ੁਭ, ਥੋੜੀ ਦੇਰ ਚੰਦਰ ਦੀ ਰੋਸ਼ਨੀ 'ਚ ਰੱਖ ਕੇ, ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਕੋਈ ਪਰੇਸ਼ਾਨੀ ਹੈ, ਉਹਦੇ ਲਈ ਅੱਛਾ ਮੰਨਿਆ ਜਾਂਦਾ। ਦੂਜਾ, ਕਿਸੇ ਵੀ ਤਰ੍ਹਾਂ ਨਾਲ ਤੁਸੀਂ ਆਪਣੇ ਜਿਹਨੂੰ ਵੀ ਮੰਨਦੇ ਹੋ, ਉਹਨੂੰ ਪੀਲੇ ਫੁੱਲਾਂ ਦਾ ਹਾਰ ਗੁਰੂ ਪੂਰਨਿਮਾ ਤੇ ਚੜਾਓ ਕਿ ਤੁਸੀਂ ਸਾਡੇ ਗੁਰੂ ਹੋ ਤੇ ਤੁਹਾਨੂੰ ਅਸੀਂ ਨਮਸਕਾਰ ਕਰਦੇ ਹਾਂ। ਜ਼ਿੰਦਗੀ ਦੇ ਵਿੱਚ ਅਸੀਂ ਜੋ ਵੀ ਕਰ ਰਹੇ ਹਾਂ, ਤੁਹਾਡੇ ਤੋਂ ਬਾਹਰ ਤੇ ਹੈ ਹੀ ਨਹੀਂ ਹੈ, ਤੇ ਜੇ ਤੁਹਾਡੇ ਤੋਂ ਬਾਹਰ ਨਹੀਂ ਹੈ ਤੇ ਤੁਸੀਂ ਸਾਨੂੰ ਹਮੇਸ਼ਾ ਆਸ਼ੀਰਵਾਦ ਦਿੰਦੇ ਰਹਿਣਾ ਹੀ। ਆਪਣੇ ਗੁਰੂ ਨੂੰ ਪੀਲੇ ਕੱਪੜਾ, ਜਿਵੇਂ ਪੀਲਾ ਰੁਮਾਲਾ ਸਾਹਿਬ, ਪੀਲਾ ਸਰੋਪਾ, ਜਾਂ ਮੰਦਰ ਜਾ ਕੇ ਪੀਲੀ ਚੁੰਨੀ, ਜਾਂ ਤੁਸੀਂ ਆਹੀ ਗੱਲ ਕਿ ਪੀਲੇ ਫੁੱਲਾਂ ਦਾ ਹਾਰ ਚੜਾ ਸਕਦੇ। ਸਤਿ ਸ਼੍ਰੀ ਅਕਾਲ।